ਅਕਾਲੀ ਦਲ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇੱਥੋਂ ਇਕਬਾਲ ਸਿੰਘ ਝੁੰਦਾ ਮੌਜੂਦ ਹਨ, ਜੋ ਸੰਗਰੂਰ ਤੋਂ ਉਮੀਦਵਾਰ ਹਨ। ਸਰ, ਪਹਿਲਾ ਰਿਐਕਸ਼ਨ ਤੁਹਾਡਾ ਚਾਹਾਂਗੇ, ਤੁਹਾਡਾ ਨਾਮ ਅਨਾਉਂਸ ਕੀਤਾ ਗਿਆ ਸੰਗਰੂਰ ਤੋਂ ਜੀ।
ਸੋ ਮੈਂ ਤਾਂ ਜੀ ਸ਼ੁਕਰਗੁਜ਼ਾਰ ਅਕਾਲ ਪੁਰਖ ਦਾ, ਸਭ ਤੋਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਾਹਿਬ ਸਾਡੇ ਜ਼ਿਲ੍ਹੇ ਦੇ ਵਰਕਰ ਸਾਹਿਬਾਨ ਦਾ, ਸਾਰੇ ਸਾਹਿਬਾਨ, ਢੀਂਡਸਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜੀ। ਜੀ,
ਸੋ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਪਾਰਟੀ ਦੀ ਜ਼ਿੰਮੇਵਾਰੀ ਲਈ ਔਰ ਪੂਰੀ ਤਨ ਦੇ ਆਗੂ ਵਰਕਰ ਸਾਹਿਬਾਨ ਨੂੰ ਨਾਲ ਲੈ ਕੇ ਜਿਹੜੀ ਹੈ ਇਹ ਚੋਣ ਆ ਜਿਹੜੀ ਉਹ ਲੜਾਂਗੇ ਔਰ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ 'ਚ ਲੈ ਕੇ ਜਾਵਾਂਗੇ ਔਰ ShiromaniAkaliDal ਦਾ ਜੋ ਸਹੀ ਰੂਪ ਵਿੱਚ ਲੋਕਾਂ ਦੀ ਸੀਟ ਹੈ ਜਿਹੜੀ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਜੀ, ਜੀ ਗੱਲ ਕਰੀਏ, ਤੁਹਾਡੇ ਮੁਕਾਬਲੇ ਦੇ ਵਿੱਚ ਮੀਤ ਹੇਅਰ ਖੜੇ ਹਨ, ਸਰਕਾਰ ਦਾ ਪੂਰਾ ਜ਼ੋਰ ਲੱਗੇਗਾ, ਕਈ ਮੰਤਰੀ ਉੱਥੋਂ ਦੇ ਮੌਜੂਦ ਹਨ, ਗੜ੍ਹ ਮੰਨਿਆ ਜਾਂਦਾ ਹੈ, ਮੁੱਖ ਮੰਤਰੀ ਨੇ, ਇਸ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ ਰਹੀਏ ਤਾਂ ਉਹਨਾਂ ਦਾ ਰਿਕਾਰਡ ਵੀ ਰਹੀਏ ਤਾਂ ਉਹਨਾਂ ਦਾ ਰਿਕਾਰਡ ਵੀ ਨਹੀਂ ਟੁੱਟਿਆ। ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ?
ਦੇਖੋ ਜੀ, ਉਹ ਤਾਂ ਹਰ ਗੱਲ ਲੋਕਾਂ 'ਚ ਰੱਖਣੀ ਹੈ, ਬਹੁਤ ਕੋਨੀ ਗੱਲ ਲੋਕਾਂ 'ਚ ਰੱਖਣੀ ਹੈ, ਬਹੁਤ ਕੋਨੀ ਸੰਗਰੂਰ ਸੀਟ ਤੇ ਹੋਣਾ ਹੈ।
ਜੀ
ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਏਜੰਡਾ ਪੰਜਾਬ ਦਾ, ਚਾਹੇ ਉਹ ਪੰਥ ਦੀ ਗੱਲ ਹੈ, ਚਾਹੇ ਉਹ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ, ਚਾਹੇ ਅਮਨ ਸ਼ਾਂਤੀ ਦੀ ਗੱਲ ਹੈ, ਚਾਹੇ ਡਿਵੈਲਪਮੈਂਟ ਦੀ ਗੱਲ ਹੈ, ਅੱਜ ਉਹ ਸਾਰੀਆਂ ਚੀਜ਼ਾਂ ਨੂੰ, ਚਾਹੇ ਭਲਾਈ ਸਕੀਮਾਂ ਦੀ ਗੱਲ ਹੈ, ਪੰਜਾਬ ਦੇ ਲੋਕ ਯਾਦ ਕਰਦੇ ਨੇ ਕਿ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਉਹ ਕੋਈ ਕਰ ਨਹੀਂ ਸਕਿਆ ਔਰ ਲੋਕ ਅੱਜ ਦੁਬਾਰਾ ਵਾਪਸ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਮੁੜ ਰਹੇ ਨੇ।
ਜੀ, ਜੀ
ਸਾਨੂੰ ਇਸ ਗੱਲ ਦਾ ਮਾਣ ਵੀ ਹੈ, ਖੁਸ਼ੀ ਹੈ ਔਰ ਬੜਾ ਵਧੀਆ ਰਿਸਪਾਂਸ ਹੈ ਜਿਹੜਾ ਸਾਨੂੰ ਮਿਲ ਰਿਹਾ।
ਪਰ ਤੁਹਾਨੂੰ ਲੱਗਦਾ ਹੈ ਕਿ ਫਾਈਟ ਜਿਹੜੀ ਉਹ ਟਫ ਰਹਿਣ ਵਾਲੀ ਹੈ, ਕਿਉਂਕਿ ਪੂਰੀ ਸਰਕਾਰ ਦਾ ਉੱਥੇ ਜ਼ੋਰ ਲੱਗਿਆ ਹੋਵੇਗਾ?
ਦੇਖੋ, ਗੱਲ ਇਹ ਹੈ ਜੀ, ਲੜਾਈ ਤਾਂ ਹਮੇਸ਼ਾ ਹੀ ਸਖਤ ਮੰਨ ਕੇ ਲੜਨੀ ਪੈਂਦੀ ਹੈ, ਪਰ ਲੋਕਾਂ ਦੇ ਮਨਾਂ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੋਈ ਆ ਕਿਉਂਕਿ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਬਹੁਤ ਬੁਰੀ ਤਰ੍ਹਾਂ ਨਿਰਾਸ਼ ਹੋਏ ਨੇ ਹਰ ਫਰੰਟ ਤੋਂ ਹੀ, ਚਾਹੇ ਉਹ ਮੁੱਦਾ ਨਸ਼ਿਆਂ ਦਾ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਹੈ, ਚਾਹੇ ਕਰਜ਼ਾ ਚੁੱਕਣ ਦੀ ਗੱਲ ਹੈ, ਜਾਂ ਜੋ ਜੋ ਵੀ ਆਪਾਂ ਗੱਲਾਂ ਜਿਸ ਤਰ੍ਹਾਂ ਦੀ ਵੀ ਨਮੋਸ਼ੀ ਲੋਕਾਂ ਨੂੰ ਸਾਹਮਣੇ ਕਰਨੀ ਪਈ ਹੈ।
ਜੀ ਜੀ ਜੀ।
ਗੱਲ ਕੀਤੀ ਗਈ ਸੀ, 1-1 ਹਜ਼ਾਰ ਔਰਤਾਂ ਲਈ ਕਿਹਾ ਸੀਗਾ, ਸੋ ਕੋਈ ਗੱਲ ਲਾਗੂ ਨਹੀਂ ਹੋਈ।
ਜੀ।
ਸੋ ਲੋਕ ਆਪਦੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਨੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਵਾਪਸ ਮੁੜਨਗੇ।
ਸਰ, ਮੰਨਿਆ ਇਹ ਜਾ ਰਿਹਾ ਸੀ ਕਿ ਜਿਸ ਤਰੀਕੇ ਨਾਲ ਢੀਂਡਸਾ ਪਰਿਵਾਰ ਦੁਬਾਰਾ ਸ਼ਾਮਲ ਹੋਇਆ ਅਕਾਲੀ ਦਲ ਦੇ ਵਿੱਚ, ਕਿ ਢੀਂਡਸਾ ਪਰਿਵਾਰ ਨੂੰ ਇਹ ਸੀਟ ਦਿੱਤੀ ਜਾ ਸਕਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਗੱਲਬਾਤ ਹੋ ਚੁੱਕੀ ਹੈ, ਸਹਿਮਤੀ ਬਣੀ ਹੈ ਤੇ ਉਸ ਤੋਂ ਬਾਅਦ ਹੀ ਅਨਾਉਂਸ ਕੀਤਾ ਗਿਆ ਹੈ?
ਨਹੀਂ, ਦੇਖੋ, ਅਸੀਂ ਸਾਰੇ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ।
ਜੀ।
ਟਿਕਟ ਕਿਸੇ ਨੂੰ ਵੀ ਮਿਲਦੀ ਹੈ, ਸਾਰਿਆਂ ਨੇ ਤਨ ਮਨ ਧਨ ਨਾਲ ਇੱਕ ਦੂਜੇ ਦੀ ਮਦਦ ਕਰਨੀ ਸੀ। ਸੋ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਬਣਿਆ ਰਹੇਗਾ। ਸਾਨੂੰ ਉਹਨਾਂ ਦਾ ਬੜਾ ਅਕਾਲੀ ਸਭਾ ਵਿੱਚ ਬਹੁਤ ਵੱਡਾ ਥਾਂ ਹੈ, ਬੜਾ ਵੱਡਾ ਨਾਂ ਹੈ। ਉਹਨਾਂ ਦਾ ਸਾਰੇ ਸਹਿਯੋਗ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਸਾਰੀ ਜਿਹੜੀ ਆ ਚੋਣ ਮੁਹਿੰਮ ਆ ਜਿਹੜੀ ਚਲਾਵਾਂਗੇ।
ਨਹੀਂ, ਕੋਈ ਤੁਹਾਨੂੰ ਲੱਗਦਾ ਨਾਰਾਜ਼ਗੀ ਉਹਨਾਂ ਵੱਲੋਂ ਤਾਂ ਨਹੀਂ ਜ਼ਾਹਿਰ ਕੀਤੀ ਜਾਏਗੀ ਕਿ ਸਾਹੀ ਸ਼ਾਮਲ ਵੀ ਹੋਏ ਦੁਬਾਰਾ ਤੇ ਮੰਨਿਆ ਜਾ ਰਿਹਾ ਸੀ ਪਰਮਿੰਦਰ ਢੀਂਡਸਾ ਉਹ ਤੋਂ ਚੋਣ ਲੜ ਸਕਦੇ ਨੇ ਸੰਗਰੂਰ ਤੋਂ?
ਨਹੀਂ, ਉਹ ਬੜੇ ਸੰਜੀਦਾ ਔਰ ਸੁਲਝਿਆ ਹੋਇਆ ਲੀਡਰ ਨੇ ਜੀ। ਬਹੁਤ ਵੱਡੀਆਂ ਥਾਵਾਂ ਤੇ ਪਾਰਟੀ ਦੇ, ਇਹ ਤਾਂ ਬਹੁਤ ਛੋਟੀਆਂ ਗੱਲਾਂ, ਉਹ ਬਹੁਤ ਵੱਡੇ ਰੁਤਬਿਆਂ ਤੇ ਉਹਨਾਂ ਨੇ ਸੇਵਾ ਨਿਭਾਈ ਆ ਔਰ ਉਹਨਾਂ ਨੇ ਹਮੇਸ਼ਾ ਹੀ ਆਪਦੇ ਏਜੰਡੇ ਤੇ ਔਰ ਹਮੇਸ਼ਾ ਹਰੇਕ ਨਾਲ ਉਹਨਾਂ ਦਾ ਬੜਾ ਪਿਆਰਾ ਸਹਿਚਾਰ ਰੱਖਿਆ।
ਜੀ।
ਸੋ ਸਾਨੂੰ ਪੂਰਨ ਉਹਨਾਂ ਦੇ ਸਹਿਯੋਗ।